ਧੰਨ ਗੁਰਦੇਵ। ਮੈਂ ਐਡਵੋਕੇਟ ਸਾਕਸ਼ੀ ਕਲੇਰ ਅੱਜ ਸੰਗਰਾਂਦ ਦੇ ਪਵਿੱਤਰ ਦਿਹਾੜੇ ਤੇ ਜਗਤ ਗੁਰੂ ਸੰਤ ਕਬੀਰ ਮਹਾਰਾਜ ਜੀ ਦੇ ਤੇ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੇ ਆਗਮਨ ਦਿਵਸ ਦੀਆਂ ਲੱਖ ਲੱਖ ਵਧਾਈ ਦਿੰਦੀ ਹਾਂ ਤੇ ਇਸ ਦੇ ਨਾਲ ਹੀ ਸਾਡੇ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੋਤੀ ਜੋਤ ਦਿਵਸ ਤੇ ਪ੍ਰਣਾਮ ਕਰਦੀ ਹਾਂ। ਇਹਨਾਂ ਰਹਿਬਰਾਂ ਦੇ, ਗੁਰੂਆਂ ਦੇ ਵਿਚਾਰਧਾਰਾ ਤੇ ਸਾਨੂੰ ਚੱਲਣਾ ਚਾਹੀਦਾ ਹੈ। ਇਹਨਾਂ ਦੇ ਗੁਰੂਆਂ ਦੀ ਇੱਕ ਹੀ ਵਿਚਾਰਧਾਰਾ ਹੈ ਤੇ ਸਾਡੇ ਰਹਿਬਰਾਂ ਨੇ ਸਾਨੂੰ ਨੀਵਿਆਂ ਤੋਂ ਉੱਚੇ ਬਣਾਇਆ, ਸਾਨੂੰ ਚਿੱਕੜ ਤੋਂ ਉਠਾ ਕੇ ਕਮਲ ਦਾ ਫੁੱਲ ਬਣਾ ਦਿੱਤਾ। ਸਾਨੂੰ ਉਹਨਾਂ ਦੇ ਇਹਨਾਂ ਕੀਤੇ ਸੰਘਰਸ਼ਾਂ ਦਾ ਸਾਨੂੰ ਮੁੱਲ ਚੁਕਾਉਣਾ ਚਾਹੀਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ। ਬਸ।
ਹਾਂਜੀ ਪ੍ਰਧਾਨ ਜੀ, ਜੈ ਗੁਰਦੇਵ, ਧੰਨ ਗੁਰਦੇਵ। ਸਤਿਗੁਰੂ ਰਵਿਦਾਸ ਮਹਾਰਾਜ ਦੇ ਜੋਤੀ ਜੋਤ ਦਿਵਸ ਤੇ ਤੁਸੀਂ ਸੰਗਤ ਨੂੰ ਕੀ ਸੰਦੇਸ਼ ਦੇਣਾ ਜੀ?
ਜੈ ਗੁਰਦੇਵ, ਧੰਨ ਗੁਰਦੇਵ ਜੀ। ਪਰਮ ਪਿਤਾ ਸਤਿਗੁਰ ਸੁਆਮੀ, ਸਮੁੱਚੀ ਮਨੁੱਖਤਾ ਦੇ ਮਸੀਹਾ ਸਾਹਿਬ ਸਤਿਗੁਰੂ ਜਗਤਗੁਰੂ ਰਵਿਦਾਸ ਮਹਾਰਾਜ ਜੀ ਦੇ ਅੱਜ ਦੇ ਜੋਤੀ ਜੋਤ ਸਮਾਉਣ ਦਿਵਸ ਤੇ ਪਹਿਲਾਂ ਸਮੁੱਚੀ ਸਮਾਜ ਵੱਲੋਂ ਪ੍ਰਣਾਮ, ਕੋਟ ਕੋਟ ਪ੍ਰਣਾਮ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਪੂਰੇ ਦਾ ਪੂਰਾ ਜੀਵਨ ਪਹਿਲੇ ਸਵਾਸ ਤੋਂ ਲੈ ਕੇ ਆਖਰੀ ਸਵਾਸ ਤੱਕ 152 ਸਾਲ ਲਗਭਗ ਸਮੁੱਚੀ ਮਨੁੱਖਤਾ ਦੀ ਭਲਾਈ ਵਾਸਤੇ ਕਾਰਜ ਕੀਤੇ। ਸਤਿਗੁਰੂ ਰਵਿਦਾਸ ਮਹਾਰਾਜ ਨੇ ਜਿੱਥੇ ਸਮਾਜ ਨੂੰ ਐਜੂਕੇਸ਼ਨ ਦੇਣ ਦੇ ਲਈ ਮਾਧੋ ਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ ਦਾ ਸੰਦੇਸ਼ ਦਿੱਤਾ ਕਿ ਸਾਨੂੰ ਪੜ੍ਹਨਾ ਲਿਖਣਾ ਚਾਹੀਦਾ, ਉੱਥੇ ਨਾਲ ਦੀ ਨਾਲ ਇਕੱਠੇ ਹੋਣ ਦੇ ਲਈ ਵੀ ਉਹਨਾਂ ਨੇ ਸੰਦੇਸ਼ ਦਿੱਤਾ ਕਿ ਸਾਧ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁ ਮਖੀਰਾ। ਸਮਾਜ ਨੇ ਸ਼ਹਿਦ ਦੀਆਂ ਮੱਖੀਆਂ ਵਾਂਗੂ ਇਕੱਠੇ ਹੋ ਕੇ ਕਰਨਾ ਕੀ ਹੈ, ਉਹਦੇ ਲਈ ਵੀ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਬਾਣੀ 'ਚ ਬਖਿਆਨ ਕਰਦੇ ਨੇ ਕਿ ਰਵਿਦਾਸ ਸੂਰਾ ਸੋਈ ਭਲਾ ਜੋ ਲੜੇ ਧਰਮ ਕੇ ਹੇਤ, ਅੰਗ ਅੰਗ ਕੱਟ ਭੋਇ ਕੇ ਰਹੈ ਤਬਹੂ ਨ ਛਾਡੇ ਖੇਤ। ਕਿ ਭਾਵ ਸਾਨੂੰ ਸੰਘਰਸ਼ ਕਰਦਿਆਂ ਅਗਰ ਸਾਡੇ ਸਰੀਰ ਦੇ ਖੂਨ ਦਾ ਕਤਰਾ ਕਤਰਾ ਵੀ ਬਹਾ ਹੋ ਜਾਂਦਾ ਤਾਂ ਸਾਨੂੰ ਮੈਦਾਨ ਛੱਡ ਕੇ ਪਿੱਛੇ ਨਹੀਂ ਹਟਣਾ ਚਾਹੀਦਾ। ਸੋ ਪੂਰੇ ਦਾ ਪੂਰਾ ਜੀਵਨ ਉਹਨਾਂ ਨੇ ਸਾਨੂੰ ਇੱਕ ਵਧੀਆ ਸੇਧ ਦਿੱਤੀ ਔਰ ਚੰਗੇ ਕਾਰਜ ਕਰਨ ਲਈ, ਦੇਸ਼ ਦਾ ਰਾਜ ਭਾਗ ਲੈਣ ਲਈ, ਜਿੱਥੇ ਉਹਨਾਂ ਨੇ ਕਿਹਾ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ ਦਾ ਸੰਦੇਸ਼ ਦਿੱਤਾ। ਨਾਲ ਦੀ ਨਾਲ ਉਹਨਾਂ ਨੇ ਜਾਤ ਪਾਤ ਖਤਮ ਕਰਨ ਦੇ ਲਈ ਵੀ ਸਤਿਗੁਰੂ ਜੀ ਨੇ ਫਰਮਾਨ ਕੀਤਾ ਕਿ ਜੇ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਆਨ ਵੱਟ ਕਾਹੇ ਨਹੀਂ ਆਇਆ, ਕਿ ਭਾਵ ਸਾਰੇ ਇੱਕੋ ਹੀ ਪੈਦਾਇਸ਼ ਹੈ, ਇੱਕੋ ਹੀ ਔਰਤ ਦੀ ਉਪਜ ਹੈ। ਸੋ ਇਸ ਕਰਕੇ ਸਾਨੂੰ ਕੋਈ ਜਾਤ ਪਾਤ ਨਹੀਂ ਰੱਖਣੀ ਚਾਹੀਦੀ, ਨਾ ਜਾਤ ਪਾਤ ਹੋਣੀ ਚਾਹੀਦੀ ਹੈ। ਰਾਜੇ ਮਹਾਰਾਜਿਆਂ ਦੇ ਨਾਲ ਉਹਨਾਂ ਨੇ ਸੰਘਰਸ਼ ਕੀਤਾ ਔਰ ਸਮੁੱਚੀ ਮਨੁੱਖਤਾ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਨੇ ਸਮਾਜ ਨੂੰ ਰਾਜਿਆਂ ਦੇ ਦਰਬਾਰ ਦੇ ਵਿੱਚ ਨੌਕਰੀਆਂ ਲਗਾਈਆਂ।
20 ਮਾਰਚ 1480 ਨੂੰ ਸਤਿਗੁਰੂ, ਸੌਰੀ, 1580 ਨੂੰ ਸਤਿਗੁਰੂ ਰਵਿਦਾਸ ਮਹਾਰਾਜ ਨੇ ਸਮਾਜ ਨੂੰ ਰਾਜੇ ਦੇ ਦਰਬਾਰ ਦੇ ਵਿੱਚ ਨੌਕਰੀਆਂ ਦਿਲਾਈਆਂ ਔਰ ਗੰਗਾ ਘਾਟ ਤੇ ਲਿਜਾ ਕੇ ਜਿਹੜੇ ਸਾਡਾ ਸਮਾਜ ਪਾਣੀ ਨਹੀਂ ਪੀ ਸਕਦਾ ਸੀ ਜਾਂ ਕਹਿੰਦੇ ਪਿੱਛੇ ਝਾੜੂ ਬੰਨ੍ਹਿਆ ਹੁੰਦਾ ਸੀ, ਸਮਾਜ ਨੂੰ ਗੰਗਾ ਘਾਟ ਤੇ ਲੈ ਕੇ ਗਏ, ਉੱਥੇ ਪਾਣੀ ਵੀ ਪਿਲਾਇਆ ਔਰ ਇਸ਼ਨਾਨ ਵੀ ਕਰਾਇਆ। ਜਗਤ ਗੁਰੂ ਰਵਿਦਾਸ ਮਹਾਰਾਜ ਨੇ ਸਾਨੂੰ ਬਰਾਬਰਤਾ ਦੇ ਅਧਿਕਾਰ ਆਪਣੇ ਜੀਂਦੇ ਜੀ ਉਸੇ ਵੇਲੇ ਹੀ ਸਾਨੂੰ ਲੈ ਕੇ ਦਿੱਤੇ, ਜਿੱਥੇ ਬਰਾਬਰਤਾ ਦੇ ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ, ਨਾਲ ਦੀ ਨਾਲ ਨੌਕਰੀਆਂ ਲੈਣ ਦਾ ਵੀ ਅਧਿਕਾਰ ਦਿੱਤਾ ਔਰ ਸਾਨੂੰ ਆਪਣੀ ਪੜ੍ਹਾਈ ਕਰਨ ਵਾਸਤੇ ਪੰਜਾਬੀ ਭਾਸ਼ਾ ਦੀ ਖੋਜ ਕਰਕੇ ਪੰਜਾਬੀ ਭਾਸ਼ਾ ਬਣਾਈ। ਊੜੇ ਐੜੇ ਦੇ ਜਿਹੜੇ 35 ਅੱਖਰ ਆ, 35 ਅੱਖਰ ਗੁਰੂ ਰਵਿਦਾਸ ਮਹਾਰਾਜ ਦੀ ਖੋਜ ਹੈ ਔਰ ਖੋਜ ਕਰਕੇ ਉਹਨਾਂ ਨੇ ਸਾਨੂੰ ਪੜ੍ਹਾਈ ਦਾ ਸੰਦੇਸ਼ ਦਿੱਤਾ। ਸੋ ਅੱਜ ਦੇ ਦਿਵਸ ਤੇ ਮੈਂ ਸਮਾਜ ਨੂੰ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਆਓ ਆਪਾਂ ਉਸ ਮਹਾਨ ਮਹਾਂਪੁਰਸ਼ ਜਿਸ ਨੇ ਲੱਖਾਂ ਤਸੀਹੇ ਝੱਲ ਕੇ ਰਾਜਾ ਮਹਾਰਾਜਾ ਦੇ ਨਾਲ ਮੱਥਾ ਲਾ ਕੇ ਔਰ ਰਾਜੇ ਮਹਾਰਾਜਾ ਨੂੰ ਚਰਨਾਂ ਵਿੱਚ ਝੁਕਾਇਆ, ਕਿਉਂਕਿ ਸੰਘਰਸ਼ ਦੇ ਵਿੱਚ ਇੰਨਾ ਅੱਗੇ ਵੱਧ ਗਿਆ ਕਿ ਬਾਣੀ 'ਚ ਲਿਖਿਆ ਗਿਆ, "ਪੰਡੇ ਮੁਝਕੋ ਡੰਡੌਤ ਕਰਤ ਹੈ", ਕਿ ਉਹ ਲੋਕ ਅੱਜ ਲੰਮੇ ਪੈ ਕੇ ਡੰਡੌਤ ਬੰਦਨਾ ਕਰਨ ਲੱਗ ਪਏ ਸਤਿਗੁਰਾਂ ਦੇ ਚਰਨਾਂ ਵਿੱਚ। ਐਡੇ ਵੱਡੇ ਮਹਾਨ ਮਹਾਂਪੁਰਸ਼ ਜਿਨ੍ਹਾਂ ਦੇ ਚਰਨਾਂ ਦੇ ਵਿੱਚ 52 ਰਾਜੇ ਰਾਣੀਆਂ ਨੇ ਆ ਕੇ ਝੁਕੇ ਔਰ ਨਾਮਦਾਨ ਦੀ ਦਾਤ ਬਖਸ਼ਿਸ਼ ਕੀਤੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੋਂ, ਤੇ ਅੱਜ ਅਸੀਂ ਕਿਉਂ ਮੁਨਕਰ ਹੋਈ ਜਾਂਦੇ ਹਾਂ? ਸਤਿਗੁਰੂ ਰਵਿਦਾਸ ਮਹਾਰਾਜ ਜੀ ਤੋਂ ਬੇਮੁਖ ਹੋ ਕੇ ਅਸੀਂ ਆਲੇ ਦੁਆਲੇ ਡੇਰਿਆਂ ਦੇ ਵਿੱਚ, ਆਲੇ ਦੁਆਲੇ ਬਾਬਿਆਂ ਦੇ ਵਿੱਚ ਘੁੰਮੀ ਜਾਂਦੇ ਹਾਂ। ਸੋ ਆਓ ਆਪਾਂ ਇਕੱਠੇ ਹੋ ਕੇ ਗੁਰੂ ਰਵਿਦਾਸ ਮਹਾਰਾਜ ਚਰਨਾਂ ਵਿੱਚ ਝੁਕੀਏ ਔਰ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਜਨ ਜਨ ਤੱਕ ਪਹੁੰਚਾਈਏ, ਤਾਂ ਜੋ ਇਸ ਦੇਸ਼ ਦੇ ਅੰਦਰ ਰਵਿਦਾਸੀਆ ਸਮਾਜ ਦਾ ਝੰਡਾ ਬੁਲੰਦ ਹੋ ਸਕੇ। ਆਪਣੇ ਗੁਰੂ ਘਰਾਂ ਦੇ ਵਿੱਚ ਹਰ ਦੇ ਨਿਸ਼ਾਨ ਝੁਲਾਈਏ। ਗੁਰੂ ਘਰਾਂ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਅੰਮ੍ਰਿਤ ਬਾਣੀ ਦੇ ਪ੍ਰਕਾਸ਼ ਕਰੀਏ, ਕਾਂਸ਼ੀ ਨੂੰ ਆਪਣਾ ਮੱਕਾ ਮੰਨੀਏ, ਜੈ ਗੁਰਦੇਵ ਧੰਨ ਗੁਰਦੇਵ ਦਾ ਜੈਕਾਰਾ ਬੁਲੰਦ ਕਰੀਏ। ਇਹੀ ਸਾਡੀ ਸੱਚੀ ਜਿਹੜੀ ਆ ਭਾਵਨਾ ਹੋਵੇਗੀ, ਸੱਚੀ ਸ਼ਰਧਾਂਜਲੀ ਹੋਵੇਗੀ, ਸੱਚਾ ਪ੍ਰਣਾਮ ਹੋਵੇਗਾ ਸਤਿਗੁਰਾਂ ਦੇ ਚਰਨਾਂ ਵਿੱਚ। ਕੋਟ ਕੋਟ ਨਮਨ ਹੋਵੇਗਾ ਇਹੀ ਕਿ ਜੇਕਰ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਉਹਨਾਂ ਦੇ ਮਿਸ਼ਨ ਨੂੰ ਜਨ ਜਨ ਤੱਕ ਪਹੁੰਚਾ ਕੇ ਕਾਮਯਾਬ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ ਜੀ।